300 ਘਰ ਘੱਟੋ ਘੱਟ ਉਹ ਗਲੀ 'ਚ ਹੈ। ਮੈਂ ਕਹਿੰਦਾ 20 ਘਰ ਆ ਗਲੀ 'ਚ ਹੋਵਾਂਗੇ ਅਸੀਂ। ਸਾਰੇ ਜਿਹੜੇ ਤਾਕੜੇ ਤਾਕੜੇ ਨੇ ਉਹ ਸਾਰੇ 5 6 7 ਘਰ ਨੇ, ਸਿਰਫ ਉਹਨਾਂ ਨੇ ਆ ਮਿੱਟੀ ਪਾ
ਉੱਚਾ ਹੋ ਗਿਆ ਹੈ, ਮਤਲਬ ਲੈਵਲ ਤੁਹਾਨੂੰ ਕੀ ਲੱਗਦਾ?
ਇਹ ਤਾਂ ਜੀ, ਇਹ ਤਾਂ ਸਮਝ ਲਓ ਵੀ ਬਹੁਤ ਬਰਬਾਦੀ ਦਾ ਕਾਰਨ ਹੈ ਜੀ, ਇਹ ਪਿੰਡ ਦੀ ਬਰਬਾਦੀ ਹੈ। ਬਰਬਾਦੀ ਐ ਆ ਜੀ, ਇਹ ਜਾ ਕੇ ਸਟੋਰ ਲਵੇ ਜਾ ਕੇ ਇੱਕ ਲੇਵਲ ਹੋਊਗਾ, ਸਾਰੇ ਪਿੰਡ ਦਾ ਪਾਣੀ ਕਿੱਧਰ?
ਖਾਓ, ਮੈਨੂੰ ਘੜੀ ਚੜਾਉਣ ਦੀ ਗੁੰਜਾਇਸ਼ ਨਹੀਂ, ਮੈਂ ਭਰਤ ਪੈ ਕੇ ਘਰ ਕਿੱਥੋਂ ਪਾ ਲੂੰਗੀ? ਅਸੀਂ ਦੋਏ ਦੀਆਂ।
ਸਿਰਫ ਇਹ 1.5 ਫੁੱਟ ਦੀ ਗੱਲ ਹੋਈ ਤੀ, ਹੁਣ ਤੁਸੀਂ ਅੱਜ ਦੇਖ ਲਓ ਉਰੇ ਆ ਕੇ ਇਹ 4 ਫੁੱਟ ਮਿੱਟੀ ਪਾਈ ਪਈ ਹੈ। ਤਿੰਨ ਘੱਟੋ ਘੱਟ ਜੇ 4 ਨਹੀਂ ਤਾਂ 3 ਫੁੱਟ ਤਾਂ ਮਿੱਟੀ ਹੋਵੇਗੀ ਹੋਵੇਗੀ ਲਾਜ਼ਮੀ। ਤੁਸੀਂ ਮੇਰਾ ਮਕਾਨ ਦੇਖ ਲਓ, ਆਹ ਮਕਾਨ।
ਹਾਂਜੀ, ਨੀਵਾਂ ਤੇ ਜੀ ਤੁਸੀਂ ਅੰਦਰ ਵੜ ਕੇ ਦੇਖ ਲਓ।
ਠੀਕ ਹੈ।
ਹਾਂ।
ਹਾਂਜੀ ਬਾਈ।
ਵੀਰ ਜੀ, ਇਹ ਮਿੱਟੀ ਸਾਰੀ ਨਜਾਇਜ਼ ਪੈ ਰਹੀ ਹੈ ਜੀ ਸਾਰੇ। ਹੁਣ ਇਹ ਕਹਿੰਦੇ ਗਾਹਾਂ ਜਾ ਕੇ ਕਹਿੰਦੇ ਵੀ ਧੁਰ ਦੀ ਧੁਰ ਲੇਵਲ ਇੱਕੇ ਲੇਵਲ ਬਣਾਵਾਂਗੇ।
ਕਹਿੰਦੇ ਜੀ ਅਸੀਂ
ਜੇ ਬੱਠਲ ਚੱਕਿਆ ਗਿਆ ਮਿੱਟੀ ਦਾ, ਕੁਰਬਾਨੀ ਦੇਵਾਂਗੇ ਅਸੀਂ, ਸਾਡੀ ਵੀ ਅਸੀਂ ਆਪ ਦੇਵਾਂਗੇ, ਜਿਹੜਾ ਮਰਜ਼ੀ ਜਿਹੜਾ।
ਆਖੇ ਦੇਖ ਲਓ, ਮੇਰਾ ਨਹੀਂ ਹੈ।
ਤੁਹਾਡਾ ਵੀ ਨਹੀਂ?
ਮੇਰਾ ਨਹੀਂ, ਉਹ ਸਾਹਮਣੇ ਮੇਰਾ ਦੂਜਾ ਨਹੀਂ। ਕਿਉਂ ਮੇਰੀ ਅਸੀਂ ਉੱਚੇ ਚੱਕਣ ਚਾਹੀਏ, ਇੱਕ ਵਾਰੀ ਤਾਂ ਚੱਕਾਂਗੇ, ਦੁਬਾਰੇ ਰੋਜ਼ ਰੋਜ਼ ਦਾ।
ਆਪਣਾ ਘਰ ਜਾ ਕੇ ਦੇਖ ਸਕਦੇ ਹਾਂ, ਸਾਡਾ ਜ਼ਮੀਨ ਨੀਵਾਂ ਆ ਗਿਆ, ਇਹ 'ਚ ਪਾਣੀ ਸਾਡੇ ਆਊਗਾ ਤੇ ਉਹ ਆ ਬੀਚ ਘਰ ਹੈ।
ਅੱਛਾ, ਬੀਚ ਘਰ।
ਹਾਂ, ਬੀਚ ਹਾਂ, ਦੇਖ ਸਕਦੇ ਹਾਂ ਜਾ ਕੇ।
ਸਮੱਸਿਆ ਹੋਊਗੀ ਜੀ।
ਗਰੀਬਾਂ ਸਾਰੀ ਗਰੀਬ ਆ ਕੇ ਇਹਨਾਂ ਪਰ ਦੇਖੋ ਨੇ ਕਿੰਨੇ ਕਿੰਨੇ ਡੂੰਘੇ ਨੇ ਉਰੇ, ਪਾਣੀ ਇੰਨਾ ਕੁ ਪਾਣੀ ਦਾ ਜਾਊਗਾ ਨਹੀਂ, ਨਾਲੇ ਜਾਂ ਤੇ ਪੁੱਠਾ ਮੋੜਦਾ ਪਾਣੀ, ਫੇਰ ਕੀ ਬਣੂਗਾ?
ਹੁਣ ਬਸ ਕੱਲੀ ਸਾਡੀ ਬੀਹੀ ਮਨ ਲੱਗ ਰਹੀ ਆ। ਇਹ ਚੌਧਰ ਦੇ ਭੁੱਖੇ ਹੁਣ ਸਰਪੰਚੀ ਦੀ ਵੋਟਾਂ ਆ ਗਈਆਂ, ਹੁਣ ਚੰਗੇ ਹੋ ਗਏ ਸੀ। ਆਓ ਤੁਹਾਨੂੰ ਦਿਖਾਵਾਂ, ਘਰ ਦਿਖਾਵਾਂ ਤੁਹਾਨੂੰ ਮੈਂ। ਆਓ ਤੁਹਾਨੂੰ, ਇੱਕ ਮਿੰਟ, ਇੱਕ ਮਿੰਟ ਨੂੰ ਆਓ ਖੜਨਾ ਮਾੜਾ ਜਿਹਾ।
ਐ ਥੋੜਾ ਹੁੰਦਾ ਹੈ ਵੀ ਕਰ ਚਪਲਾ ਦੂਰ ਨੂੰ ਸਾਰਾ ਮਾਰ ਦੋ।
ਠੀਕ ਹੈ ਜੀ।
ਪਹਿਲਾਂ ਜਿਹਨੇ ਘਰ ਜਾ ਕੇ ਦੇਖ, ਸਾਰ ਨੀਵੇਂ ਹੋਏ ਪਏ ਨੇ।
ਇਹ ਜਿਹੜਾ ਗਲੀ ਉੱਚੀ ਨੀਵੀਂ ਦਾ ਕੀ ਰੌਲਾ ਚੱਲ ਰਿਹਾ ਹੈ?
ਵੀਰ ਜੀ, ਮਾਮਲਾ ਕੀ ਹੈ ਇਹ, ਅਸੀਂ ਹੈਗੇ ਆ ਗਰੀਬ ਘਰ ਕਈ ਉਰੇ। ਆਹ ਗਲੀ 'ਚ ਤੁਸੀਂ ਦੇਖ ਲਓ, ਨਿਗਾਹ ਮਾਰ ਲਓ ਉਹਨੂੰ ਲੈ ਕੇ ਸੜਕ ਤੱਕ।
ਹਾਂਜੀ।
ਤੁਸੀਂ ਉਹ ਉੱਥੋਂ ਮੇਰਾ ਮਕਾਨ ਹੈ, ਪੰਜ ਦੋ ਤਿੰਨ ਘਰ ਆ ਗਏ, ਮਤਲਬ ਇੱਕ ਗਲੀ ਐ ਮੁੜਦੀ ਹੈ, ਉਧਰ ਵਿਚਾਰੇ ਮਜਬੀ ਸਿੰਘਾਂ ਦਾ ਵਿਹੜਾ ਹੈ, ਉਹ ਜਮੀ ਡੁੱਬਦਾ ਹੈ।
300 ਘਰ ਆਈ ਉਹ।
300 ਘਰ ਘੱਟੋ ਘੱਟ ਉਹ ਗਲੀ 'ਚ ਹੈ। ਮੈਂ ਕਹਿੰਦਾ 20 ਘਰ ਆ ਗਲੀ 'ਚ ਹੋਵਾਂਗੇ ਅਸੀਂ। ਸਾਰੇ ਜਿਹੜੇ ਤਾਕੜੇ ਤਾਕੜੇ ਨੇ ਉਹ ਸਾਰੇ 5 6 7 ਘਰ ਨੇ, ਸਿਰਫ ਉਹਨਾਂ ਨੇ ਆ ਮਿੱਟੀ ਪਾ ਲਈ ਆਪਦੇ ਟਰੈਕਟਰਾਂ ਨਾਲ। ਇਹ ਪਤਾ ਕੀ ਹੋਇਆ ਸੀ, ਇਹ ਠੇਕੇ ਤੇ ਦਿੱਤੀ ਸੀ, ਮਤਲਬ ਕਿ ਦੋ ਤਿੰਨ ਟਰੈਕਟਰ ਵਾਲਿਆਂ ਨੂੰ ਵੀ ਤੂੰ, ਉਹ ਵੀ ਵਿਚਾਰੇ ਨਰਮ ਜੀ ਤੇ ਜਿਨ੍ਹਾਂ ਨੇ ਮਿੱਟੀ ਪਾਈ ਹੈ, ਉਹ ਕਹਿੰਦੇ ਵੀ ਆਪਦੇ ਟਰੈਕਟਰ ਲਾ ਕੇ ਨਾਲ ਕਹਿੰਦੇ ਧੱਕੇ ਨਾਲ ਮਿੱਟੀ ਪਾ ਲਈ ਉਰੇ। ਕਹਿੰਦੇ ਅਸੀਂ ਵੀ ਕੀ ਕਰੀਏ? ਸਿਰਫ ਇਹ 1.5 ਫੁੱਟ ਦੀ ਗੱਲ ਹੋਈ ਤੀ, ਹੁਣ ਤੁਸੀਂ ਅੱਜ ਦੇਖ ਲਓ ਉਰੇ ਆ ਕੇ ਇਹ 4 ਫੁੱਟ ਮਿੱਟੀ ਪਾਈ ਪਈ ਹੈ। ਤਿੰਨ ਘੱਟੋ ਘੱਟ ਜੇ 4 ਨਹੀਂ ਤਾਂ 3 ਫੁੱਟ ਤਾਂ ਮਿੱਟੀ ਹੋਵੇਗੀ ਹੋਵੇਗੀ ਲਾਜ਼ਮੀ। ਤੁਸੀਂ ਮੇਰਾ ਮਕਾਨ ਦੇਖ ਲਓ, ਆਹ ਮਕਾਨ ਦੇਖ ਲਓ, ਤੁਸੀਂ ਐਂ ਕਰੋ ਨਿਗਾਹ ਮਾਰ ਲਓ ਇੱਥੋਂ ਜਾ ਕੇ, ਜਿਵੇਂ ਤੁਹਾਨੂੰ ਲੋਟ ਲੱਗਿਆ ਤੁਸੀਂ ਆਪਦਾ ਉਵੇਂ ਚਲਾ ਦਿਓ ਖਬਰ ਨੂੰ।
ਠੀਕ ਹੈ ਜੀ।
ਠੀਕ ਹੈ ਜੀ, ਬਾਕੀ ਆ ਪੁੱਛ ਲਓ ਸਾਰਿਆਂ ਨੂੰ।
ਬੇਬੇ, ਕੀ
ਮੈਂ ਇਹਦੇ ਨਾਲ ਹੀ ਮੇਰੇ ਬੇਟਾ ਹੈ ਜੀ ਇਹ।
ਅੱਛਾ ਜੀ।
ਮੈਂ ਹਜੇ ਸਾਲ ਹੋਇਆ ਘਰ ਲੈਤੇ ਨੂੰ, 15 ਲੱਖ ਦਿਹਾੜੀ ਕਰਦੇ ਆ, ਜਾਇਦਾਦ ਸਾਡੇ ਕੋਲੇ ਹੈ ਨਹੀਂ।
ਠੀਕ ਹੈ ਜੀ।
ਹੈ ਹੁਣ ਉਦੋਂ ਤਾਂ ਇਹ ਕਹਿੰਦੇ ਵੀ ਅਸੀਂ 1 ਫੁੱਟ ਵੀ ਹੀ ਚੱਕਾਂਗੇ ਇੱਕ ਵੀ ਉਹੀ ਰੋੜਾ ਉੱਤੇ ਪਾ ਦਾਂਗੇ। ਉਹ ਰੋੜਾ ਉਹਨਾਂ ਨੇ ਉਹ ਰੋੜਾ ਹੀ ਪਾਤਾ, ਹੋਰ ਮਿੱਟੀ ਹੀ ਪਾਤੀ, ਪਾਈ ਜਾਂਦੇ ਨੇ, ਪਾਈ ਜਾਂਦੇ ਨੇ। ਆਪੋ ਵੇਲੇ ਸਾਧਨ ਨੇ ਜੀ।
ਹੋਰ ਪੈਣਾ ਫੁੱਟ ਮਾਲ।
ਹਜੇ ਸਾਨੂੰ ਹਜੇ ਐ ਬੋਲਦੇ ਨੇ ਜੀ ਵੀ ਮੁੰਡੇ ਨੇ ਕਹਿਤਾ ਜੀ, ਕਹਿੰਦੇ ਵੀ ਤੁਹਾਡੇ ਕੋਲ ਤਾਂ ਪੈਸੇ ਨੇ, ਕਹਿੰਦੇ ਤੁਸੀਂ ਪੈਸੇ ਕਹਿੰਦੇ ਹੁਣ ਭਈ ਹੁਣ ਅਸੀਂ ਕਿੱਥੋਂ ਲਈਏ ਪੈਸੇ ਫਿਰ? ਸਾਡੇ ਕੋਲ, ਤੁਹਾਡੇ ਕੋਲ ਤਾਂ ਪੈਸੇ ਨਹੀਂ, ਤੁਸੀਂ ਤਾਂ ਪਾ ਲਓ, ਅਸੀਂ ਪੈਸੇ ਕਿੱਥੋਂ ਲਈਏ?
ਠੀਕ ਹੈ ਜੀ, ਠੀਕ ਹੈ। ਹੋਰ ਬਾਈ ਕੌਣ ਬੋਲੂਗਾ? ਹਾਂ ਮਾਤਾ।
ਆ ਪੁੱਤ ਸਾਡਾ ਆਹੀ ਘਰ ਹੈਗਾ ਲਵੇ ਲੱਗਦਾ।
ਅੱਛਾ।
ਇਹ ਜੀ ਮੁੰਡਾ ਮੇਰਾ ਬਿਮਾਰ ਹੈ, ਮੰਜੇ 'ਚ ਪਿਆ ਹੈ। ਤੇ ਦੇਖੀ ਨਾ ਇੱਕ ਨੂੰਹ ਹੈ, ਇੱਕ ਮੈਂ ਆਪ ਹਾਂ, ਤੇ ਆ ਅਸੀਂ ਗੁੱਡੀ ਦਾ ਵਿਆਹ ਕਰਨਾ ਹੁਣ ਸਾਰਾ ਜੀ ਆਹ ਰਹਿ ਗਏ ਦੋ ਡੂਢ ਕੁ ਮਹੀਨਾ, ਸਾਰਾ ਸਾਡਾ ਸਾਰਾ ਖਰਾਬ ਹੋਇਆ ਪਿਆ ਹੈਗਾ।
ਘਰ ਸਾਰਾ ਖਰਾਬ ਹੋ ਗਿਆ।
ਹਾਂ।
ਕਿੰਨਾ ਕੁ ਨੀਵਾਂ ਹੋ ਗਿਆ ਬੇਬੇ ਘਰ ਤੁਹਾਡਾ?
ਹਾਂ ਜੀ, ਨੀਵਾਂ ਤੇ ਜੀ ਤੁਸੀਂ ਅੰਦਰ ਵੜ ਕੇ ਦੇਖ ਲਓ।
ਠੀਕ ਹੈ।
ਹਾਂ।
ਹਾਂਜੀ ਬਾਈ।
ਵੀਰ ਜੀ, ਇਹ ਮਿੱਟੀ ਸਾਰੀ ਨਜਾਇਜ਼ ਪੈ ਰਹੀ ਹੈ ਜੀ ਸਾਰੇ। ਹੁਣ ਇਹ ਕਹਿੰਦੇ ਗਾਹਾਂ ਜਾ ਕੇ ਕਹਿੰਦੇ ਵੀ ਧੁਰ ਦੀ ਧੁਰ ਲੇਵਲ ਇੱਕੇ ਲੇਵਲ ਬਣਾਵਾਂਗੇ।
ਤੁਹਾਨੂੰ ਕੀ ਬਹੁਤ ਕਿੰਨਾ ਕੁ ਉੱਚਾ ਹੋ ਗਿਆ ਇਹ ਮਤਲਬ ਲੇਬਰ, ਤੁਹਾਨੂੰ ਕੀ ਲੱਗਦਾ?
ਇਹ ਤਾਂ ਜੀ, ਇਹ ਤਾਂ ਸਮਝ ਲਓ ਵੀ ਬਹੁਤ ਬਰਬਾਦੀ ਦਾ ਕਾਰਨ ਹੈ ਜੀ, ਇਹ ਪਿੰਡ ਦੀ ਬਰਬਾਦੀ ਹੈ। ਇਹ ਬਰਬਾਦੀ ਐ ਆ ਜੀ, ਇਹ ਜਾ ਕੇ ਸਟੋਰ ਲਵੇ ਜਾ ਕੇ ਇੱਕ ਲੇਵਲ ਹੋਊਗਾ, ਸਾਰੇ ਪਿੰਡ ਦਾ ਪਾਣੀ ਕਿੱਧਰ ਜਾਊਗਾ ਜੀ?
ਬਿਲਕੁਲ।
ਜਾਊਗਾ ਕਿੱਥੇ? ਇੱਧਰਲੇ ਏਰੀਏ ਵਾਲੇ ਨੇ ਕਿ ਸਾਰੇ ਮਜਬੀਆਂ ਦੇ ਘਰ ਨੇ ਜੀ, ਸਾਰੇ ਉਹ ਡੁੱਬਣਗੇ। ਇੱਧਰ ਮਜਬੀਆਂ ਦੇ ਘਰ ਨੇ, ਉਹ ਡੁੱਬਣਗੇ। ਜ਼ਿਮੀਦਾਰ ਵੀ ਕਿੱਥੋਂ ਪਾਊਗਾ? ਜ਼ਿਮੀਦਾਰ ਵੀ ਕਿੱਥੋਂ ਪਾਊਗਾ? ਮੇਰਾ ਘਰ ਹੈਗਾ ਮੇਰਾ, ਹੁਣ ਮੈਂ ਘਰ ਕਿੱਥੋਂ ਪਾਊਂਗਾ ਜੀ? 20-25 ਲੱਖ ਰੁਪਏ ਕਿੱਥੋਂ ਲਾ ਦੂੰ?
ਆਏ ਸੀ ਉਹਨਾਂ ਨਾਲ ਗੱਲਬਾਤ ਹੋਈ, ਕੀ ਕਹਿੰਦੇ?
ਅਫਸਰ ਤਾਂ ਆ ਜਾਂਦੇ ਨੇ, ਆਹ ਅਫਸਰਾਂ ਨਹੀਂ ਕਰਾਇਆ ਜੀ ਇਹ ਕੰਮ।
ਅੱਛਾ।
ਇਹ ਅਫਸਰਾਂ ਦੀ ਕੰਮ ਹੈ ਜੀ ਇਹ, ਬਿਨਾਂ ਅਫਸਰਾਂ ਤੋਂ ਤਾਂ ਕੋਈ ਚੀਜ਼ ਹੁੰਦੀ ਨਹੀਂ ਜੀ। ਉਹਦਾ ਤੁਸੀਂ ਵੀ ਦੇਖਦੇ ਹੋ, ਉਰੇ ਆਪੋ ਆਪਦੀਆਂ ਸਿਫਾਰਸ਼ਾਂ ਲੱਗਦੀਆਂ ਨੇਗੀਆਂ, ਕੰਮ ਇਹ ਹੁੰਦੇ ਨੇ।
ਅੱਛਾ, ਹਾਂਜੀ ਮਾਤਾ।
ਹਾਂਜੀ ਪੁੱਤ, ਮੇਰੇ ਘਰ ਉਹ ਜਾ ਕੇ ਦੇਖ ਲਿਓ, ਨੀਵਾਂ ਹੈ, ਮੇਰੇ ਕੋਈ ਕਮਾਉਣ ਵਾਲਾ ਨਹੀਂ, ਮੇਰੇ ਕੋਲੇ ਜਾਇਦਾਦ ਨਹੀਂ। ਇੱਕ ਪੁੱਤ ਤੀ, ਉਹ ਮੇਰਾ ਮੁੱਕ ਗਿਆ, ਮੇਰਾ ਘਰ ਨੀਵਾਂ ਹੋ ਗਿਆ, ਕੜੀਆਂ ਟੁੱਟੀਆਂ ਪਈਆਂ ਨੇ, ਚੰਦ ਦਿਖਾਓ, ਮੈਨੂੰ ਕੜੀ ਚੜਾਉਣ ਦੀ ਗੁੰਜਾਇਸ਼ ਨਹੀਂ, ਮੈਂ ਭਰਤ ਪੈ ਕੇ ਘਰ ਕਿੱਥੋਂ ਪਾ ਲੂੰਗੀ? ਅਸੀਂ ਦੋਏ ਜੀਆਂ ਮੈਨੂੰ ਪਰਿਵਾਰ ਹੈ ਮੇਰਾ, ਟੱਬਰ ਹੈ ਮੇਰਾ, ਮਿਰਚਾਂ ਤੋੜਦੀਆਂ ਉਹ ਹੈ, ਉਹ ਮੇਰਾ ਬਿਮਾਰ ਹੈ, ਚੰਡੀਗੜ੍ਹ ਤੇ ਦਵਾਈ ਚੱਲਦੀ ਹੈ ਦੋਏ ਜੀਆਂ ਦੀ, ਮੈਂ ਘਰ ਕਿੱਥੋਂ ਪਾ ਲੂੰਗੀ? ਸਾਡੇ ਤੱਕ ਨਾ ਇਹੀ ਬੇਨਤੀ ਹੈ, ਮੈਂ ਤਾਂ ਕਹਿਤਾ ਤੀ ਇਹਨਾਂ ਨੂੰ ਵੀ ਭਈ ਮੇਰਾ ਹਿੱਲਾ ਕਰ ਦਿਓ, ਚਾਹੇ ਭਾਵੇਂ 10 ਟਰਾਲੀਆਂ ਪਾ ਲਓ, ਮੇਰਾ ਗਰੀਬਣੀ ਦਾ।
ਜੇ ਬਾਈ ਦਾ ਲੇਬਲ ਇਹੀ ਰੱਖਿਆ, ਇਹੀ ਲੇਬਲ ਰੱਖਿਆ, ਫਿਰ ਕੋਈ ਅਗਲਾ ਕੀ ਕਰੂ?
ਫਿਰ ਅੱਗੇ ਹੀ ਇਹ ਲੇਬਲ ਨਹੀਂ ਰੱਖਣ ਦਿੰਦੇ, ਅਸੀਂ ਮਰ ਜਾਂਗੇ ਫਿਰ ਕਿੱਥੇ? ਅਸੀਂ ਸਮਾਨ ਪਾ ਕੇ ਲੈ ਜਾਂਗੇ ਬਸ, ਹੋਰ ਤਾਂ ਕੁਛ ਨਹੀਂ।
ਠੀਕ ਹੈ ਜੀ।
ਬਸ ਆਹੀ ਗੱਲ ਹੈ, ਹੋਰ ਉਹ ਵਾਧੂ ਅਸੀਂ ਕਰਦੇ ਨਹੀਂ ਬਸ।
ਠੀਕ ਹੈ। ਹਾਂ, ਹੋਰ ਵੀ ਬਜ਼ੁਰਗ ਖੜੇ ਨੇ, ਉਹਨਾਂ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਬਾਬਾ ਜੀ।
ਬਾਈ ਜੀ, ਸਭ ਤੋਂ ਵੱਡੀ ਗੱਲ ਤਾਂ ਹੈ ਵੀ ਜਦੋਂ ਨਵੀਂ ਨਵੀਂ ਸਰਪੰਚੀ ਹੋਈ ਸੀ ਸਾਡੇ, ਆਹ ਗਲੀ ਜਿਹੜੀ ਗੁਰਦੁਆਰੇ ਵਾਲੀ ਬਣੀ ਸੀ, ਵਿਚਾਲੇ ਘਮੰਡ ਬਣਾਤੀ, ਜਦੋਂ ਕਿ ਦੋ ਸੜਕਾਂ ਦਾ ਲੇਬਲ ਕੱਢ ਕੇ ਸੜਕ ਬਣਦੀ ਹੁੰਦੀ ਹੈ, ਪੱਕੀ ਹੁੰਦੀ ਹੈ।
ਹਾਂਜੀ,
ਮੇਰੀ ਗੱਲ ਸੁਣੋ, ਅਸੀਂ ਤੁਹਾਨੂੰ ਦੱਸਦੇ ਹਾਂ ਵੀ ਜਦੋਂ ਇਹ ਸੜਕ ਬਣੀ, ਮੈਂ ਆਹ ਚਾਲ ਪਾਏ, ਇਹ ਤੇ ਮੇਰੇ ਪਰਚਾ ਹੋਇਆ, ਮੈਂ ਰੌਲਾ ਪਾਇਆ ਵੀ ਗਲਤ ਕਰ ਰਹੇ ਹੋ, ਗਲਤ ਕਰ ਰਹੇ ਹੋ। ਜਦੋਂ ਅਸੀਂ ਹੁਣ ਆਹ ਸੜਕ ਉੱਚੀ ਚੱਕ ਲਈ, ਤਾਂ ਸਾਡੇ ਤੇ ਆ ਕੇ ਮੇਰਾ ਘਰ ਵੀ ਉਹ ਜਾ ਕੇ ਦੇਖ ਲਓ, ਮੇਰਾ ਨੀਵਾਂ ਹੈ।
ਤੁਹਾਡਾ ਵੀ ਨਹੀਂ?
ਮੇਰਾ ਨੀਵਾਂ ਉਹ ਸਾਹਮਣੇ ਹੈ ਮੇਰਾ ਦੂਜਾ ਕਿਉਂ ਮੇਰੀ ਅਸੀਂ ਉੱਚੇ ਚੱਕਣ ਚਾਹੀਏ, ਇੱਕ ਵਾਰੀ ਤਾਂ ਚੱਕਾਂਗੇ, ਦੁਬਾਰੇ ਰੋਜ਼ ਰੋਜ਼ ਦਾ ਸਿਆਪਾ ਮੁੱਕਦਾ ਹੈ।
ਉੱਚੀ ਚੁਕਾਉਣ ਚੋਂ ਨੀਵੀਂ ਰੱਖਣ ਬਾਬਾ ਜੀ, ਗੱਲ ਇਹ ਹੈ ਨਾ, ਚਲੋ ਮੰਨ ਲੈਣਾ ਤੁਹਾਡੀ ਗੱਲ, ਤੁਸੀਂ ਆਪਣੀ ਜਗ੍ਹਾ ਸਹੀ ਹੋ।
ਹਾਂਜੀ। ਜਦੋਂ ਹਾਂਜੀ।
ਪਰ ਗੱਲ ਇਹ ਹੈ ਵੀ ਜੇ ਗਰੀਬਾਂ ਦੇ ਘਰ
ਨਹੀਂ, ਗਰੀਬਾਂ, ਮੇਰੀ ਗੱਲ ਸੁਣੋ ਜੀ, ਜਿੱਦੇ ਗਰੀਬਾਂ ਦਾ ਕੋਈ ਮੂਹਰੇ ਰੋਕਦਾ ਸੀ, ਪਾਣੀ ਮੂਹਰੇ ਰੋਕਦਾ ਹੈ, ਉਹਦੇ ਸਾਡੇ ਨਾਲ ਕਿਉਂ ਨਹੀਂ ਆ ਕੇ? ਮੇਰੇ ਤੇ ਕੱਲਾ ਪਰਚਾ ਹੋਇਆ, ਮੈਂ ਰੋਕਿਆ ਉਰੇ ਕੱਲੇ ਨੇ ਰੋਕਿਆ, ਤਾਂ ਕੋਈ ਮੇਰੇ ਨਾਲ ਤੁਰਨ ਨੂੰ ਤਿਆਰ ਨਹੀਂ ਸੀਗਾ। ਉਹਦੇ ਕਦਾ ਕੀ ਜਾਂਦੇ ਸੀ, ਤੂੰ ਤਾਂ ਉਹੀ ਭਕਾਈ ਮਾਰੀ ਜਾਣਾ। ਆ ਜਦੋਂ ਹੁਣ ਮੂਹਰੇ ਡੱਕਾ ਲੱਗ ਗਿਆ, ਮਗਰ ਤਾਂ ਆਪੀ ਲੱਗਣਾ ਹੈ। ਜਦੋਂ ਅਸੀਂ ਤਾਂ ਚਾਹੁੰਦਾ ਵੀ ਇੱਥੇ ਹੀ ਬਣਨੀ ਚਾਹੀਦੀ ਹੈ।
ਹੁਣ ਕੀ ਚਾਹੁੰਦੇ ਹੋ? ਅੱਛਾ, ਇੱਥੇ ਹੀ।
ਬਣਨੀ ਚਾਹੀਦੀ ਹੈ, ਕਿਉਂਕਿ ਉਹ ਹੈ।
ਹਾਂਜੀ ਬਾਈ ਜੀ, ਹਾਂਜੀ ਬਾਈ ਜੀ। ਹੋਰ ਬਾਈ ਕੋਈ ਬੋਲੂਗਾ?
ਬੋਲਦੇ ਸੁਣੀ।
ਹਾਂਜੀ ਬਾਈ।
ਆਹ ਦੇਖ ਲੈ ਵੀਰੇ, ਆਪਣਾ ਘਰ ਜਾ ਕੇ ਦੇਖ ਸਕਦਾ, ਸਾਡਾ ਜਮੀ ਨੀਵਾਂ ਆ ਗਿਆ। ਇਹ 'ਚ ਪਾਣੀ ਸਾਡੇ ਆਊਗਾ।
ਹਾਂ।
ਤੇ ਉਹ ਆਹ ਬੀਚ ਘਰ ਹੈ ਮੇਰਾ।
ਅੱਛਾ, ਆਹ ਬੀਚ ਘਰ।
ਹਾਂ, ਬੀਚ। ਹਾਂ।
ਠੀਕ ਹੈ।
ਦੇਖ ਸਕਦਾ ਤੂੰ ਜਾ ਕੇ।
ਠੀਕ ਹੈ।
ਬਸ ਇੰਨੀ ਹੈ।
ਵੀ ਉੱਚੀ ਨਹੀਂ ਹੋਣੀ ਚਾਹੀਦੀ।
ਨਾ, ਉੱਚੀ ਨਹੀਂ ਹੋਣੀ ਚਾਹੀਦੀ ਵੀਰੇ।
ਠੀਕ ਹੈ ਜੀ।
ਨਹੀਂ ਫਿਰ ਪੱਟਾਂਗੇ ਤਾਂ।
ਹਾਂਜੀ ਬਾਬਾ ਜੀ।
ਇਹ ਤਾਂ ਭਾਈ ਸਰਪੰਚ ਕਰ ਰਿਹਾ ਸਾਰੇ। ਬਾਕੀ ਗੱਲ ਸੁਣ ਲੈਣਾ ਮੇਰੀ, ਇਹ ਉਹਦੇ ਮੂੰਹ ਤੇ ਕਹਾ ਲੈ, ਉਧਰੋਂ ਪਾਣੀ ਉਰਾਂ ਲਿਆਇਆ।
ਅੱਛਾ।
ਪਰਲੇ ਪਾਸੇ ਨਾਲਾ ਬਣਾਤਾ।
ਸਰਪੰਚ ਕਰਾ ਰਿਹਾ।
ਹਾਂਜੀ, ਨਾਲਾ ਬਣਾਤਾ ਉਧਰ, ਨਾਲਾ ਪਾਣੀ ਬਾਹਰ ਕੱਢੇ। ਆ ਪੰਗੇ ਹੀ ਨਾ ਛੜੇ, ਕਿਉਂ ਸਾਨੂੰ ਭਾਈਆਂ ਨੂੰ ਲੜਾਈ ਜਾਂਦਾ ਆਪ ਚ?
ਠੀਕ ਹੈ।
ਪਾਣੀ ਆ ਜਾ ਕੇ ਬਿੰਜੇ ਬਿੰਜੇ ਫਿਰੋ ਸਾਰਾ ਤੁਸੀਂ, ਨਾਲਾ ਦੇਖੋ ਜਾ ਕੇ ਵੀ ਕਿੱਧਰ ਪਾਣੀ, ਉਧਰ ਸਾਡੇ ਖੇਤਾਂ ਨੂੰ ਜਾਂਦਾ ਹੈ ਪਾਣੀ, ਨਾਲਾ ਬਣ ਗਿਆ। ਉਧਰਲੇ ਪਾਸੇ ਚ ਨਾਲਾ ਬਣ ਨਹੀਂ ਦਿੰਦਾ ਇਹ। ਤੁਸੀਂ ਉਹਨੂੰ ਪੁੱਛੋ ਜਾ ਕੇ। ਇੱਥੇ ਦਾ ਸਾਡਾ ਤਾਂ ਉਹੀ ਝਾਲ ਪਵਾਤਾ, ਸਾਡੇ ਤਾਂ ਵਿਹੜਾ ਕਦੇ ਆਪ ਚ ਜਿਦਿਆ ਵੀ ਨਹੀਂ ਤੀ।
ਤੁਸੀਂ ਕੀ ਚਾਹੁੰਦੇ ਹੋ, ਮਤਲਬ ਵੀ ਇਹ ਗਲੀ
ਪਾਣੀ ਬਾਹਰ ਜਾਵੇ। ਮੇਰੀ ਗੱਲ ਸੁਣੋ ਜੀ, ਗਲੀ ਬਾਰੇ ਮੈਂ ਨਹੀਂ ਬੋਲਦਾ, ਦੇਖੋ ਮੈਂ ਪਹਿਲਾਂ ਵੀ ਨਹੀਂ ਬੋਲਿਆ, ਮੈਂ ਤਾਂ ਉਹ ਗੱਲ ਕਹਿਣਾ ਵੀ ਪਾਣੀ ਸਾਰਾ ਅਸਲ 'ਚ ਬਾਹਰ ਜਾਣਾ ਚਾਹੀਦਾ ਹੈ।
ਸਮਝ ਗਏ ਗੱਲ।
ਨਾਲਾ ਬਾਹਰੇ ਜਾਵੇ ਜੀ, ਆਲੇ ਦਾਲੇ ਨਾਲਾ ਹੋਵੇ ਫਿਰਨੀ ਦੇ। ਬਣਿਆ ਵੀ ਪਿਆ,
ਨਾਲਾ ਤਾਂ ਬਣਾਈ ਨਹੀਂ ਇਹਨਾਂ ਨੇ, ਖਾ ਕੇ।
ਖਾ ਕੇ ਥੱਲੇ ਦੱਬਿਆ ਪਿਆ। ਪਹਿਲਾਂ ਨਾਲੇ ਦਿਖਾ ਕੇ ਲਿਆਉਣਾ ਮੈਂ ਤੁਹਾਨੂੰ ਸਰਪੰਚ ਦਾ ਬਣਾਇਆ ਹੋਇਆ।
ਠੀਕ ਹੈ ਜੀ। ਹਾਂਜੀ ਬਾਈ ਜੀ।
ਆ ਜਾ ਉਹਨਾਂ ਤੋਂ ਦਿਖਾਵਾਂ ਅੱਗੇ। ਆ ਜਾ ਭਰਾ ਤੋਂ ਦਿਖਾਵਾਂ।
ਚਲੋ।
ਜਦੋਂ ਪਹਿਲਾਂ ਵੀ ਬਣੀ ਆ, ਸਾਰਾ ਬੇੜਾ ਡੁੱਬਿਆ, ਸਰਪੰਚ ਨੇ ਡੁੱਬਿਆ, ਪਹਿਲੀ ਵਾਰੀ ਡੁੱਬਿਆ, ਉਸ ਤੋਂ ਬਾਅਦ ਡੁੱਬਤਾ।
ਹਾਂਜੀ,
ਵਿਚਾਲ ਦੀ ਖਾਲ ਦੇਖ ਕੇ ਆਇਓ, ਉਹ ਤੁਹਾਨੂੰ ਬੀਜ ਦਿਖਿਆ ਉਹਨਾਂ, ਇੱਕ ਬੀਹੀ ਇੱਧਰ ਪਈ ਆ, ਤਿੰਨ ਬੀਹੀਆਂ ਪਰਲੇ ਪਾਸੇ ਪਈਆਂ ਨੇਗੀਆਂ। ਯਾਰ ਅਸੀਂ ਮਾੜੇ ਤੇ ਉਦੋਂ ਅਸੀਂ ਬੋਲੇ ਨਹੀਂ, ਬਸ ਅਸੀਂ ਤਾਂ ਮਾੜੇ ਤੇ। ਹੁਣ ਬਸ ਕੱਲੀ ਸਾਡੀ ਬੀਹੀ ਮਨ ਲੱਗ ਰਹੀ ਆ। ਇਹ ਚੌਧਰ ਦੇ ਭੁੱਖੇ ਹੁਣ ਸਰਪੰਚੀ ਦੀ ਵੋਟਾਂ ਆ ਗਈਆਂ, ਹੁਣ ਚੰਗੇ ਹੋ ਗਏ ਸੀ। ਆਓ ਤੁਹਾਨੂੰ ਦਿਖਾਵਾਂ ਘਰ, ਦਿਖਾਵਾਂ ਤੁਹਾਨੂੰ ਮੈਂ। ਆਓ ਤੁਹਾਨੂੰ ਇੱਕ ਮਿੰਟ, ਇੱਕ ਮਿੰਟ ਤੁਹਾਨੂੰ ਆਓ ਖੜਨਾ ਮਾੜਾ ਜਿਹਾ।
ਆ ਮਾਈਕ ਫੜ ਲਓ, ਮਾਈਕ ਫੜ ਲਓ।
ਜਾਇਜ਼ ਗੱਲ ਆ, ਬੇੜੇ ਨਾਲ ਸਹਿਮਤੀ ਨਾਲ। ਮੇਰੇ ਕੋਲ ਲਿਸਟ ਪਈ ਆ, ਕੱਲੇ ਕੱਲੇ ਘਰ ਤੋਂ ਪੈਸੇ ਇਕੱਠੇ ਕਰੇ ਨੇ, ਕੱਲੇ ਕੱਲੇ ਘਰ ਨੇ ਪੈਸੇ ਦਿੱਤੇ ਨੇ। ਆਹ ਘਰ ਨਹੀਂ ਮੈਂ ਨਹੀਂ ਹੋਇਆ, ਆਹ ਗਰੀਬ ਪਰਿਵਾਰ ਆ, ਚੌਰਾਂ ਪਰਿਵਾਰ ਆ, ਆਹ ਘਰ ਨਹੀਂ ਮੈਂ ਨਹੀਂ ਹੋਇਆ। ਚਲ ਇਹ ਹੁਣ ਚਾਰ ਘਰ ਬੋਲਣ ਲੱਗੇ, ਸੁਣ ਆ ਜਾਓ ਮਾੜਾ ਜਿਹਾ।
ਆ ਵੀ ਦੇਖ ਲਓ ਸਾਰਾ, ਵੀ ਨੀਵਾਂ ਹੋ ਗਿਆ ਸਾਈਡ ਤੋਂ।
ਹਾਂ। ਨਹੀਂ, ਆ ਜਾਓ, ਆ ਜਾਓ ਮਾੜਾ ਜਿਹਾ, ਤੁਹਾਨੂੰ ਦਿਖਾਵਾਂ। ਆਹ ਘਰ ਨੀਵਾਂ ਨਹੀਂ ਹੋਇਆ, ਆਹ ਦੇਖੋ, ਆਹ ਨੀਵਾਂ ਨਹੀਂ ਹੋਇਆ, ਆਹ ਨੀਵਾਂ ਨਹੀਂ ਹੋਇਆ। ਆਹ ਦੇਖੋ, ਅੰਦਰ ਦੇਖੋ, ਇਹਨਾਂ ਨੇ ਪੈਸੇ ਦਿੱਤੇ ਨੇ ਆਪ ਮਿੱਟੀ ਵਾਸਤੇ। ਸਾਡੇ ਲਿਸਟ ਪਈ ਆ ਇਕੱਲੇ ਇਕੱਲੇ ਘਰ ਦੀ। ਆਹ ਘਰ ਨੀਵਾਂ ਨਹੀਂ ਹੋਇਆ, ਉਹ ਘਰ ਨੀਵੇਂ ਨਹੀਂ ਹੋਏ, ਆਹ ਘਰ ਨੀਵਾਂ ਨਹੀਂ ਹੋਇਆ। ਆਹ ਦੇਖੋ, 15,000 ਦੀ ਮਿੱਟੀ ਪਾ ਦੀ ਇਹਨਾਂ ਨੇ, 10-12 ਹਜ਼ਾਰ ਦੀ ਮਿੱਟੀ ਪਾ ਦੀ ਇਹਨਾਂ ਨੇ।
ਹਾਂਜੀ।
ਤਾਂ ਇਹਦੇ ਕਹਿੰਦੇ ਸੀ ਤੇ 10।
ਬੇਬੇ, ਤੁਹਾਨੂੰ ਕੋਈ ਇਤਰਾਜ਼ ਹੈ ਗਲੀ ਉੱਚੀ ਹੋਣ 'ਚ?
ਨਾ, ਸਾਨੂੰ ਨਹੀਂ ਹੈਗਾ, ਇਹ ਤਾਂ 10,000 ਦੀ ਭਰਤ ਪਾਤੀ।
ਅੱਛਾ, ਤੁਹਾਨੂੰ ਕੋਈ ਇਤਰਾਜ਼ ਨਹੀਂ ਗਾ?
ਨਾ, ਸਾਨੂੰ ਨਹੀਂ ਹੈਗਾ।
ਠੀਕ ਹੈ।
ਅਸੀਂ ਤਾਂ ਕਹਿੰਦੇ ਸਮਾਂ ਤੇ ਲਾਂਘਾ ਵਧੀਆ ਹੋਵੇ, ਡੰਗਰ ਪਸ਼ੂ ਲੰਘਦੇ ਨੇ ਰੇੜੇ।
ਜੇ ਤੁਹਾਡਾ ਘਰ ਨੀਵਾਂ ਹੁੰਦਾ ਫੇਰ?
ਅਸੀਂ ਕਰ ਲਾਂਗੇ ਉੱਚਾ।
ਜੇ ਪਾਣੀ ਖੜਨ ਲੱਗ ਗਿਆ?
ਹੌਲੀ ਹੌਲੀ ਕਰ ਲਾਂਗੇ।
ਲੱਤਾਂ ਉੱਚੀਆਂ ਚੱਕ ਚੱਕ ਕੇ ਲੰਘਦੇ ਤੇ ਬੱਚੇ ਇੱਥੇ ਅਸੀਂ ਇੱਟਾਂ ਰੱਖ ਰੱਖ ਕੇ ਲਿਖਾਣੇ ਆ ਬੱਚਿਆਂ ਨੂੰ, ਜਦੋਂ ਕੋਈ ਰਿਸ਼ਤੇਦਾਰ ਆਉਂਦਾ ਸਾਨੂੰ ਬਹੁਤ ਬੇਸ਼ਰਮੀ ਆਉਂਦੀ ਜਦੋਂ ਪਾਣੀ ਖੜਿਆ ਹੁੰਦਾ।
ਠੀਕ ਹੈ।
ਨਹੀਂ, ਆਹ ਘਰ ਦੇਖੋ, ਨੀਵੇਂ ਨਹੀਂ ਹੋਏ। ਇਹ ਬੋਲਦਾ ਪਰਿਵਾਰ ਕੋਈ ਘਰੋਂ ਬਾਹਰ ਕੱਢ ਦੇਣਾ, ਮੈਂ ਸਾਨੂੰ ਬੁਲਾਵਾਂ, ਤੁਹਾਨੂੰ ਗੱਲਾਂ ਕਰਾ ਤੁਹਾਡੇ ਨਾਲ ਮੈਂ ਸਾਰੀਆਂ। ਮਾਸੀ ਸਾਰੇ
ਨੂੰ ਨਹੀਂ ਕਹਿੰਦੇ ਉੱਚੀ ਨਾ ਚੱਕੋ, ਪਰ ਢੰਗ ਨਾਲ ਚੱਕ ਲੋ।
ਨਹੀਂ, ਢੰਗ ਚੱਕੀ ਢੰਗ ਨਾਲ ਹੈ। ਆ ਮੇਰਾ 5 ਫੁੱਟ ਉੱਚਾ ਦੀ ਬਾਈ। ਨਹੀਂ, 5 ਫੁੱਟ ਉੱਚਾ ਦੀ ਮੇਰਾ ਇਹ। ਇਹ ਮੇਰੇ ਤੇ ਇਲਜ਼ਾਮ ਲਾਉਂਦੇ ਨੇ। 5 ਫੁੱਟ ਉੱਚਾ ਦੀ ਮੇਰਾ ਆ ਰਹਿ ਗਿਆ। ਆ ਦੇਖੋ, ਫਰਸ਼ ਮੈਂ ਲਾਉਂਗਾ ਨਹੀਂ, ਸੜਕ ਦੇਖ ਲਓ। ਤੈਨੂੰ ਦਿਖਾਉਣਾ ਪਰਲੇ ਪਾਸੇ, ਮੈਂ ਤੈਨੂੰ ਮਿੱਟੀ ਪਾ ਕੇ ਦਿਖਾਉਣਾ, ਮਿੱਟੀ ਜਿਹੜੀ ਮੈਂ ਮਿੱਟੀ ਪਾਈ ਆ ਮੇਰੇ ਬਾਗਲ, ਜਿਹੜੀ ਮਿੱਟੀ ਪਾਈ ਆ। ਆ ਤੁਹਾਨੂੰ ਸਾਰੇ ਘਰ ਦਿਖਾਉਣਾ ਮੈਂ। ਨਾ ਬੇਬੇ ਨਹੀਂ, ਮਾਸੀ ਮੇਰੀ ਗੱਲ ਸੁਣ, ਕੱਲੇ ਕੱਲੇ ਘਰ ਦੇ ਦਿਖਾਉਂ, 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 ਮੈਂ ਸਾਰੇ ਘਰ ਦਿਖਾਉਂ। ਹੁਣ ਆ ਵੀ ਸੀਗੀ ਚੱਕੀ ਉੱਚੀ, ਚੱਕੀ ਦੀ ਪਹਿਲਾਂ ਇਹ।
ਠੀਕ ਹੈ।
ਚੱਕੀ ਦੀ ਪਹਿਲਾਂ ਜੱਗੀ ਯਾਰ, ਚੱਕੀ ਦੀ ਨਹੀਂ, ਚੱਕੀ ਦੀ ਪਹਿਲਾਂ ਉਹ ਤਾਂ ਕੋਈ ਬੋਲਿਆ ਨਹੀਂ।
ਚੱਕਤੀ ਤਾਂ ਜਮੀ।
ਦਿਖਾਉਂ ਮੈਂ ਤੁਹਾਡੇ ਮਾਸੀ ਸੁਣ ਲੈ ਪਹਿਲਾਂ ਗੱਲ ਮੇਰੀ, ਜਿਹੜੀ ਗੱਲ ਮੈਂ ਕਹੂੰਗਾ, ਜਿਹੜੀ ਗੱਲ ਕਰਦੇ ਆਪਾਂ ਜਾਇਜ਼ ਕਰਦੇ ਆ। ਸਾਰੇ ਬੇੜੇ ਸਹਿਮਤੀ ਨਾਲ ਕੱਲੇ ਕੱਲੇ ਘਰ ਤੋਂ ਰੁਪਈਆ ਇਕੱਠਾ ਕਰਿਆ, ਕੱਲੇ ਕੱਲੇ ਘਰ ਨਾਲ ਗੱਲ ਕਰੀ ਆ।
ਹਾਂ ਬਾਈ, ਆਪਣੇ ਤੋਂ ਤਾਂ ਕੋਈ
ਤੇਰੇ ਪਾਪੇ ਨੂੰ ਬੁਲਾ ਲੈ, ਤੇਰੇ ਪਾਪੇ ਨੂੰ ਬੁਲਾ ਇੱਕ ਮਿੰਟ ਦਿਖਾਉਣਾ। ਅਸੀਂ ਆ ਵੀ ਹੀ ਕਹਿੰਦੇ ਆ, ਇੱਥੋਂ ਲੈ ਕੇ ਪਰਲੇ ਪਾਸੇ ਤੱਕ ਵੀ 1 ਫੁੱਟ ਉੱਚੀ ਦਾ ਫਰਕ ਨਹੀਂ।
ਪਾਣੀ ਆਉਂਦਾ ਜੀ ਸੜਕ ਵਾਲਾ, ਉਰੇ ਪਾਣੀ ਆਉਂਦਾ।
ਉਰੇ ਟੋਬਾ ਹੋਣਾ ਤਾਂ ਅਸੀਂ ਕੱਢ ਕੇ ਪਰਾਂ ਰਾਜੀ ਆ। ਅਸੀਂ ਕਾਹਤੋਂ ਰਾਜੀ ਆ ਬਈ? ਅਸੀਂ ਕੰਮ ਚੰਗਾ ਕਰਦੇ ਆ। ਇਹ ਗੰਦ ਦੂਸਰੇ ਸਰਪੰਚ ਕਿੱਥੋਂ, ਮੈਂ ਕਹਿੰਦਾ ਵੀ ਸਾਰੀ ਪੰਚਾਇਤ ਗੰਦਾ ਸਰਪੰਚ ਬਣਿਆ। ਸਾਰੇ ਸਰਪੰਚਾਂ ਚੋਂ ਸਭ ਤੋਂ ਮਾੜਾ ਸਰਪੰਚ ਕਹਿੰਦੇ ਆ ਮੈਂ। ਅਸੀਂ ਕਹਿੰਦੇ ਚੰਗਾ ਬਣਾਇਆ ਤੀ ਇਹਨਾਂ ਨੇ, ਅਸੀਂ ਸਭ ਤੋਂ ਗਲਤ ਬਣਾਇਆ। ਸਾਡੀ ਬੀਚ ਚ, ਸਾਡੇ ਪੱਤੀ ਚ ਸਰਪੰਚ ਆ ਕੇ ਨਹੀਂ ਦੇਖਿਆ। ਆ ਜੱਗਾ ਮੈਂਬਰ ਕਹਿੰਦਾ ਸਾਡੇ ਮੂੰਹ ਤੇ ਕਰਾ ਕਰਾਓ, ਸਰਪੰਚ ਨੂੰ ਲਾ ਲਓ, ਸਰਪੰਚ ਨੂੰ ਲਾਓ, ਜੱਗੇ ਮੈਂਬਰ ਨੂੰ ਲਾਓ, ਸਾਡੇ ਸਾਹਮਣੇ ਗੱਲ ਕਰਾ ਦਿਓ ਜੇ ਅਸੀਂ ਗਲਤ ਕਰਿਆ ਹੋਇਆ। ਉਹਨਾਂ ਨੇ ਮਿੱਟੀ ਪਾਈ ਆ, ਇਹ ਉਹਨਾਂ ਨੇ ਕਹਿ ਕੇ ਪਾਈ ਸੀਗੀ, ਉਦੋਂ ਬਾਅਦ ਖਿੱਚਣ ਲੱਗ ਗਏ। ਹੁਣ ਆ ਦੁਕਾਨ ਨੀਵੀਂ ਨਹੀਂ ਹੋਈ, ਆਹ ਦੁਕਾਨ ਦੇਖ ਨੀਵੀਂ ਨਹੀਂ ਹੋਈ। ਅਸੀਂ ਫੇਰ ਵੀ ਕਹਿੰਦੇ ਵੀ ਨਾ, ਜੇਕਰ ਸਾਨੂੰ ਪਰਿਵਾਰ ਨੂੰ ਗੁੱਸਾ ਗੱਲਾ ਹੋਵੇ, ਸਾਨੂੰ ਕਹੂਗਾ। ਆਹ ਘਰ ਨੀਵਾਂ ਨਹੀਂ ਹੋਇਆ, ਆਹ ਘਰ ਨੀਵੇਂ ਨਹੀਂ ਹੋਏ ਬਈ।
ਬੇਬੇ, ਫਿਰ ਤੁਸੀਂ ਜਿਵੇਂ ਇੰਨਾ ਤੁਹਾਡਾ ਘਰ ਨੀਵਾਂ ਆਉਂਦੀ, ਫਿਰ ਕਿਵੇਂ ਕਰੋਗੇ ਬਾਅਦ ਚ?
ਕੀ ਕਰੀਏ ਫਿਰ, ਜਿਵੇਂ ਪੰਚਾਇਤ ਕਰਦੇ ਉਵੇਂ ਕਰੀ ਜਾਂਦੇ ਨੇ।
ਵੀ ਪੰਚਾਇਤ ਉੱਚੀ ਚੱਕ ਰਹੀ ਹੈ?
ਹਾਂ।
ਠੀਕ ਹੈ।
ਪੰਚਾਇਤ ਕਿਆ।
ਹਾਂਜੀ ਬਾਈ ਜੀ, ਤੁਹਾਨੂੰ ਕੀ ਲੱਗਦਾ ਵੀ ਉੱਚੀ ਚੱਕੀ ਜਾ ਰਹੀ ਹੈ, ਸਹੀ ਹੈ ਕਿ ਗਲਤ ਹੈ?
ਸਹੀ ਹੈ ਜਮਾ ਜੀ, ਅਸੀਂ ਤਾਂ ਗੰਦ 'ਚ ਰਿਹਾ ਹੁਣ ਤੱਕ ਜੀ।
ਅੱਛਾ, ਹੁਣ ਤੱਕ
ਸਾਡੇ ਤਾਂ ਐਡਾ ਐਡਾ ਗੋਡੇ ਗੋਡੇ ਪਾਣੀ ਹੁੰਦਾ ਜਦੋਂ ਮੀਂਹ ਪੈ ਜਾਂਦਾ।
ਠੀਕ ਹੈ।
ਹਾਂ।
ਹਾਂਜੀ ਬਾਬਾ ਜੀ, ਤੁਹਾਨੂੰ ਕੀ ਲੱਗਦਾ ਹੈ?
ਨੀਵਾਂ ਤੀ ਸਾਡੇ ਬਾਹਰ ਤਾਂ ਬਹੁਤ ਪਾਣੀ ਖੜਦਾ ਜੀ।
ਤੁਹਾਨੂੰ ਕੀ ਲੱਗਦਾ ਵੀ ਉੱਚੀ ਚੱਕੀ ਗਈ, ਸਹੀ ਚੱਕੀ ਗਈ ਹੈ?
ਹਾਂ ਨਾ, ਸਹੀ ਚੱਕੀ ਗਈ ਹੈ ਜੀ। ਗੰਦ ਨਿਕਲ
ਹਾਂਜੀ ਬਾਈ।
ਬਾਈ ਜੀ, ਬਹੁਤ ਬਹੁਤ ਪਾਣੀ, ਬਹੁਤ ਜ਼ਿਆਦਾ ਪਾਣੀ ਸੀਗਾ ਸਾਡੇ ਗੇਟ 'ਚ। ਜਦੋਂ ਮੀਂਹ ਆ ਜਾਂਦਾ ਗੋਡੇ ਗੋਡੇ ਪਾਣੀ ਹੁੰਦਾ, ਮੋਟਰਸਾਈਕਲ ਤੇ ਗੱਡੀ ਲੰਘਦੀ ਨਹੀਂ ਸੀਗੀ। ਆ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਵੀ ਦਾ ਵੀ ਉੱਚੀ ਚੱਕਣੀ ਚਾਹੀਦੀ ਹੈ।
ਸਾਰੇ ਰਿਸ਼ਤੇਦਾਰ ਆਉਣੋਂ ਬੰਦ ਹੋ ਗਏ ਤੇ ਸੋਡੇ ਬਾਰ ਚ ਤਾਂ ਬਾਈ ਗੰਦ ਲੰਘਿਆ ਨਹੀਂ ਜਾਂਦਾ।
ਆਹ ਕਹਿੰਦੇ ਤੇ ਜੀ।
ਵੀ ਜਿਹੜੇ ਘਰਾਂ ਨੂੰ ਜ਼ਿਆਦਾ ਸਮੱਸਿਆ ਆ ਰਹੀ ਹੈ, ਕਹਿੰਦੇ ਸਾਡੇ ਘਰ ਨੀਵੇਂ ਹੋ ਗਏ, ਉਹਨਾਂ ਦਾ ਕੀ
ਉਹ ਤਾਂ ਪਤਾ ਕੀ ਹੈ ਜੀ, ਅੱਜ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਚੱਕਿਆ ਸਟੈਪ, ਨਹੀਂ ਤੀ ਸਾਡੇ ਨਾਲ ਸਹਿਮਤੀ ਤੀ ਉਹਨਾਂ ਦੀ।
ਕੁਝ ਕੁ ਘਰ ਜਿਹੜੇ ਕਹਿ ਰਹੇ ਨੇ ਜਿਹਨਾਂ ਨੂੰ ਸਮੱਸਿਆ ਆ ਰਹੀ ਹੈ, ਉਹਨਾਂ ਦੀ ਗੱਲ ਕਰਦੇ ਹਾਂ।
ਪਤਾ ਕੀ ਹੈ ਜੀ, ਕੁਛ ਕੁ ਘਰ ਵੀ ਨਹੀਂ, ਇੱਕਣ ਅੱਧੇ ਹੀ ਘਰ ਹੈ, ਇੱਕਣ ਅੱਧੇ ਹੀ ਘਰ ਹੈ।
ਕੁਝ ਕੁ ਘਰ ਇਸ ਤਰ੍ਹਾਂ ਦੇ ਨੇ ਜਿਹੜੇ ਅਸਮਰਥਾ ਜਤਾ ਰਹੇ ਨੇ ਵੀ ਅਸੀਂ ਪਾ ਨਹੀਂ ਸਕਦੇ।
ਬਾਈ ਕੋਈ ਤਾਰਿਆ, ਸੁਣ ਲਓ ਗੱਲ,
ਸਭ ਪਾਉਣ ਵਾਲੇ ਨੇ ਜੀ, ਕਿਸੇ ਲਈ ਵੀ ਨਹੀਂ ਆਏ ਪਾ ਨਹੀਂ ਸਕਦੇ।
ਸਭ ਕੁਛ ਹੈਗਾ, ਘਰ ਆਪਣੇ ਪਤਾ ਕੀ ਆ, ਸਾਰੇ ਘਰਾਂ ਨੂੰ ਪੁੱਛ ਕੇ ਗੱਲ ਕਰੀ ਆ। ਜਿੱਦੇ ਮਿੱਟੀ ਪਾਈ ਆ ਅਸੀਂ ਨੇ, ਸਾਡੇ 45,000 ਦੀ ਮਿੱਟੀ ਪੈ ਗਈ, 45,000 ਦੁਬਾਰੇ ਪੈ ਗਈ। ਜਿਹੜੇ ਹੁਣ ਸਾਡੇ ਪੈਸੇ ਰਹਿੰਦੇ ਨੇ ਅਸੀਂ ਆਪ ਦੇਵਾਂਗੇ, ਮੈਂ ਤੇ ਨੰਬਰ ਦਾ ਉੱਟੇ ਹੋਏ ਨੇ, ਬਾਬੇ ਸਾਹਮਣੇ ਪੈਸੇ ਦੇਵਾਂਗੇ ਵੀ ਅਸੀਂ ਪੈਸੇ ਦੇਵਾਂਗੇ ਬਾਈ ਜਿੰਨੀ ਮਿੱਟੀ ਪਊਗੀ। ਕੋਈ ਘਰ ਇਤਰਾਜ਼ ਨਹੀਂ ਕਰਦਾ, ਬਸ ਕੱਲਾ ਸਰਪੰਚ ਨੇ ਕੱਲਾ ਉਂਗਲ ਲਾ ਕੇ ਦੁਬਾਰੇ ਕੰਮ ਰੋਕਿਆ ਸਾਡਾ।
ਸਰਪੰਚ ਨੂੰ ਉਂਗਲ ਲਾਉਣ ਦੀ ਕੀ ਲੋੜ ਹੈ
ਬਈ? ਸਰਪੰਚ ਸਾਡੀ ਵੀ ਚੱਲਦੀ ਨਹੀਂ।
ਅੱਛਾ, ਚੱਲਦਾ ਨਹੀਂ।
ਸਾਨੂੰ ਲੜਕੇ ਗਿਆ ਨਾਲ।
ਅੱਛਾ,
ਸਾਨੂੰ ਲੜਕੇ ਗਿਆ ਜੱਗਾ, ਮੈਂ ਲੜਕੇ ਗਿਆ। ਹਾਂ, ਸਾਡੀ ਵੀ ਚ ਦੋ ਘਰ ਦੇ ਪਰਲੇ ਬੋਲਣ ਲੱਗੇ ਨੇ ਗੱਲਾਂ, ਉਹ ਸਰਪੰਚ ਦਾ ਜਮਾ ਖਾਸ ਬੰਦੇ ਨੇ ਉਹ, ਤਾਂ ਰੁਕਣ ਲੱਗੇ ਨੇ ਉਹ। ਕੱਲੇ ਕੱਲੇ ਘਰ ਟੇਪਰ ਵੀ ਹੋਈ ਆ, ਸਹਿਮਤੀ ਨਾਲ ਹੋਈ ਆ। ਆਹ ਘਰ ਹੁਣ ਬੋਲਣ ਲੱਗਿਆ।
ਠੀਕ ਹੈ।
ਨਹੀਂ ਕੱਲੇ ਵੀ ਚ ਕੱਲੇ ਆਹ ਦੇਖੋ ਵੀ ਹੋਈ ਆ, ਇੱਥੋਂ ਅਸੀਂ ਲੈਵਲ ਲੈ ਕੇ ਵੀ ਕਰੀ ਆ। ਪਹਿਲੀ ਵਾਰੀ ਕੰਪਿਊਟਰ ਕਰਾਂ ਨਾਲ ਵੀ ਪੱਧਰ ਹੋਈ ਆ, 2 ਇੰਚ ਦਾ ਫਰਕ ਹੈ ਵੀ ਸਾਰਾ, ਉੱਥੋਂ ਜਾ ਕੇ 2 ਇੰਚ ਦੀ ਢਾਲ ਰੱਖੀ ਆ ਸਾਡੀ। ਅਸੀਂ ਕਿਸੇ ਦਾ ਘਰ ਨੀਵਾਂ ਨਹੀਂ ਕਰਿਆ, ਅਸੀਂ ਕਿਸੇ ਦਾ ਘਰ ਉੱਚਾ ਨਹੀਂ ਰੱਖਿਆ। ਕਿਸੇ ਦਾ ਬੱਟਾ ਦੋ ਵਾਰੀ ਬੱਟਾ ਪੈ ਗਿਆ, ਕਿਸੇ ਬੰਦੇ ਨੇ ਇਤਰਾਜ਼ ਨਹੀਂ ਪਹਿਲਾਂ ਕਰਿਆ। ਅੱਜ ਇਤਰਾਜ਼ ਕਦੋਂ ਹੋਣ ਲੱਗ ਰਿਹਾ? ਉਹ ਸਰਪੰਚ ਕਾਰਨ ਹੋਣ ਲੱਗ ਰਿਹਾ ਬਈ, ਸਿੱਧੀ ਗੱਲ ਕਹਿੰਦੇ ਆ।
ਵੀ ਸਰਪੰਚ ਕਰਾ ਰਿਹਾ।
ਹਾਂ, ਸਿੱਧੇ ਮੱਥੇ ਕਰਵਾ ਰਿਹਾ ਬਈ, ਸਰਪੰਚ ਕਰਾ ਰਿਹਾ, ਜੱਗਾ ਮੈਂਬਰ ਕਰਵਾ ਰਿਹਾ। ਅਸੀਂ ਉਹਨਾਂ ਨੂੰ ਕਹਿੰਦੇ ਵੀ ਸਾਡੇ ਬਰਾਬਰ ਗੱਲ ਕਰੋ ਸਾਡੇ ਨਾਲ।
ਠੀਕ ਹੈ।
ਬਾਬੇ ਅਸੀਂ ਭਾਈ ਮੂਲ ਚੰਦ ਦੀ ਗੱਲ ਕਹਿੰਦੇ ਆ, ਉੱਥੇ ਉਹ ਕਰਾਉਣ ਨੂੰ ਕਹਿੰਦੀ ਨੰਬਰਦਾਰ, ਅਸੀਂ ਕਹਿੰਦੇ ਕਰਵਾ ਲੈ, ਸਾਨੂੰ ਇਤਰਾਜ਼ ਕੋਈ ਨਹੀਂ।
ਠੀਕ ਹੈ।
ਹਨਾ, ਅਸੀਂ ਕਿਉਂਕਿ ਧਰਮ ਸਥਾਨ ਤੇ ਕੋਈ ਸਹਿਮਤੀ ਸਾਰੀ ਕਰਦੇ ਹੁੰਦੇ ਆਪਾਂ। ਅਸੀਂ ਬਾਬੇ ਦੇ ਹੁਣ 15 ਲੱਖ ਪਿਆ ਦੀ ਪਹਿਲਾਂ, 4 ਸਾਲ ਪਿਆ ਰਿਹਾ, ਉਹ ਤਾਂ ਉਹਨੇ ਲਾਇਆ ਨਹੀਂ। ਜੇ ਪਿਛਲੀ ਵਾਰੀ ਮੈਂ ਵੀਡੀਓ ਪਾਤੀ ਮੇਰੇ ਤੇ, ਹੁਣ ਚੱਲ ਅੱਗ ਮੇਰੇ ਤੇ ਮਾਰਦਾ, ਵੱਖਰੀ ਗੱਲ ਆ। ਉਹ ਹੁਣ ਲਾਤਾ ਉਹਨੇ ਪੈਸੇ, ਚਲੋ ਪੈਸੇ ਲੱਗ ਗਏ। ਹੁਣ ਬਾਬੇ ਦੀ ਆਪਾਂ ਸਮਾਧ ਕਹਿੰਦੇ ਉੱਚੀ ਹੋ ਗਈ, ਹੁਣ ਤਾਂ ਬਾਬੇ ਦੀ ਨੀਵਾਂ ਹੁਣ ਤੱਕ ਹੀ ਨਹੀਂ ਬਣਦਾ, ਬਾਬੇ ਦੇ ਪਾਣੀ ਖੜਦੇ ਹੀ ਉਹ ਬੀਚ ਰੂੜੀਆਂ ਲਾ ਰੱਖੀਆਂ ਨੇਗੀਆਂ, ਉੱਥੇ ਕੋਈ ਬੋਲਿਆ? ਕੱਲਾ ਕੱਲਾ ਘਰ ਸਾਡਾ ਸਹਿਮਤ ਹੈਗਾ। ਇਹ ਤਿੰਨ ਚਾਰ ਘਰ ਇਹਨਾਂ ਨੇ ਜਾਣ ਕੇ ਡਾਏ ਨੇ। ਪਰਸੋਂ ਦੀ ਗੱਲ ਇਹ, ਪਰਸੋਂ ਕੰਮ ਰੋਕਤਾ, ਪਰਸੋਂ ਬੱਟਾ ਪੈਣ ਲੱਗ ਰਿਹਾ ਸੀਗਾ, 3 ਵਜੇ ਦੀ ਗੱਲ ਹੈ। ਮੇਰੇ ਘਰੋਂ ਤਿੰਨ ਟਾਈਮ ਚਾਹ ਬਣ ਕੇ ਜਾਂਦੀ ਸੀ ਜਿੰਨੇ ਮਜ਼ਦੂਰ ਤੇ। ਜੇ ਮੇਰੇ ਘਰੇ ਮੈਂ ਨਾ ਹੁੰਦਾ ਸੀਗਾ ਤਾਂ ਮੇਰੇ ਗੁਆਂਢੀ ਸਾਰੇ ਬਣਵਾ ਕੇ ਦਿੰਦੇ ਸੀਗੇ।
ਠੀਕ ਹੈ ਜੀ।
ਚਾਹੇ ਮਜ਼ਦੂਰਾਂ ਨੂੰ ਪੁੱਛ ਲਓ। ਅਸੀਂ ਕੋਈ ਗਲਤ ਨਹੀਂ ਕਰਿਆ। ਉਹ ਤੋਂ ਸੜਕ ਤੋਂ ਲੇਬਲ ਦੇਖ ਲਓ, ਜਿਹੜਾ ਇਹਨਾਂ ਨੇ ਲੇਬਲ ਰੱਖਿਆ ਸੀਗਾ। ਹਾਂ, ਜਿਹੜਾ ਲੇਬਲ ਰੱਖਿਆ ਸੀਗਾ ਉੱਥੋਂ ਹੀ ਚੱਲੇ ਆ।
ਬਰਾਬਰ ਹੈ ਬਿਲਕੁਲ।
ਹਾਂ, ਅਸੀਂ ਗਲਤ ਕੰਮ ਨਹੀਂ ਕਰਿਆ ਹੋਇਆ, ਕੰਮ ਸਹੀ ਕਰਿਆ। ਇਹ ਦੋ ਤਿੰਨ ਘਰ ਇਹਨਾਂ ਨੇ ਜਾਣ ਕੇ ਇਹਨਾਂ ਨੇ ਪੰਗੇ 'ਚ ਪਾਏ ਨੇ ਰੋਕਣ ਵਾਸਤੇ ਕੰਮ ਵਾਲਾ।
ਠੀਕ ਹੈ।
ਕੰਮ ਰੋਕਣ ਵਾਸਤੇ ਚੱਲੇ ਹੋਏ ਨੇ ਇਹ।
ਉਹ ਤਾਂ ਕੋਈ ਬੋਲਿਆ ਨਹੀਂ ਜੀ।
ਹਾਂ, ਜਦੋਂ ਇੱਟਾਂ ਪੈਂਦੀਆਂ ਦੀਆਂ ਉਦੋਂ ਹੀ ਬੋਲ ਪਾਉਂਦੇ। ਜਿਹੜੀਆਂ ਉਹ ਕਹਿੰਦੇ ਨੇ ਇੱਟਾਂ ਘਟ ਗਈਆਂ, ਉਹਦੇ ਇੱਟਾਂ ਘਟ ਗਈਆਂ ਨੇ ਪਰਸੋਂ। ਉਦੋਂ ਮੈਂ ਕਿਹਾ ਵੀ ਆ ਇੱਟਾਂ ਮੈਂ ਘਟ ਗਈਆਂ ਭਾਈ, ਕੱਲ ਨੂੰ ਪੈਣਗੀਆਂ, ਹੱਥ ਨਹੀਂ ਆ ਜਾਣਗੇ। ਪਰ 4 ਵਜੇ ਸਹੀ ਇਹਨਾਂ ਨੇ ਬੰਦੇ ਮੋੜ ਤੇ, ਮਹਿਕਮਾ ਮੋੜਤਾ, ਇਹ ਲੇਬਰ ਵਾਲੇ ਮੋੜ ਤੇ। ਉਹ ਕਹਿੰਦੇ ਵੀ ਉਰੇ ਰਹਿਣ ਦਿਓ ਬਸ, ਕੰਮ ਨਹੀਂ ਕਰਨਾ। ਮੈਨੂੰ ਮੁੰਡਾ ਠੇਕੇਦਾਰਾਂ ਦਾ ਕਹਿ ਗਿਆ, ਕਹਿੰਦਾ ਵੀ ਕੰਮ ਰੋਕਤਾ।
ਜੇ ਹੁਣ ਕੰਮ ਵਿੱਚ ਵਿਚਾਲੇ ਰਹਿ ਗਿਆ ਫਿਰ ਕੀ ਕਰੋਗੇ?
ਬਈ ਰਹਿਣ ਦਿਓ, ਅਸੀਂ ਬੋਲਦੇ ਨਹੀਂ, ਅਸੀਂ ਕਹਿੰਦਾ
ਪਈ ਰਹਿਣ ਤੋਂ ਵਧੀਆ।
ਉਹ ਚਾਹੁੰਦੇ ਨੇ ਵੀ ਨੀਵੀਂ ਹੋਵੇ, ਤੁਸੀਂ ਚਾਹੁੰਦੇ ਉੱਚੀ ਹੋਵੇ, ਫਿਰ ਇਹ ਰੌਲੇ ਚਲੇ ਜੂ।
ਨੀਵੀਂ ਨਹੀਂ ਬਈ ਗੱਲ ਨੀਵੀਂ ਇੱਕ ਗੱਲ ਤੈਨੂੰ ਹੋਰ ਕਹਾਂ ਬਈ।
ਨਹੀਂ, ਉਹ ਚਾਹੁੰਦੇ ਨੇ ਵੀਰੇ, ਮੈਂ ਗੱਲ ਤੁਹਾਨੂੰ ਸੁਣ ਕੇ ਆਇਆ, ਦੇਖੋ ਅਸੀਂ ਪਹਿਲਾਂ ਉੱਥੋਂ ਸ਼ੁਰੂਆਤ ਕੀਤੀ ਉਹਨਾਂ ਨੇ।
ਹਾਂ, ਇੱਕ ਦਿਨ ਬੇਨਤੀ ਕਰਾਂ, ਜੇ ਬੱਠਲ ਚੱਕਿਆ ਗਿਆ ਮਿੱਟੀ ਦਾ, ਕੁਰਬਾਨੀ ਦੇਵਾਂਗੇ ਅਸੀਂ ਸਾਡੀ ਬੀਚ ਚੋਂ, ਅਸੀਂ ਆਪ ਦੇਵਾਂਗੇ, ਜਿਹੜਾ ਮਰਜ਼ੀ ਜਿਹੜਾ ਬੰਦਾ ਦੇ ਦੇ।
ਅਸੀਂ ਨਹੀਂ ਬਣਨ ਦਿੰਦੇ, ਕਹਿੰਦੇ ਜੀ ਅਸੀਂ
ਉਹ ਬੈਠਾ ਮੇਰਾ ਬਾਪ, ਉਹਦੇ ਤੇਲ ਪਾ ਕੇ ਫੂਕ ਦੂੰ।
ਗਰੀਬਾਂ ਸਾਰੇ ਗਰੀਬ ਆ ਕੇ ਉਹਨਾਂ ਪਰ ਦੇਖੋ ਨਾ ਕਿੰਨੇ ਕਿੰਨੇ ਡੂੰਘੇ ਨੇ, ਉਰੇ ਪਾਣੀ ਇੰਨਾ ਉੱਚਾ ਪਾਣੀ ਜਾਊਗਾ।
ਉਹ ਸੜਕ ਤੇ ਪਾਣੀ ਥੋੜਾ ਨਾਲੇ ਦਾ ਨਹੀਂ ਬੰਦ ਕਰੇ ਸੀ, ਨਾਲੇ ਤੇ ਚੱਲ ਰਹੇ ਨੇ।
ਨਹੀਂ, ਨਾਲੇ ਜਾਂ ਤੇ ਪੁੱਠਾ ਮੋੜਦਾ ਪਾਣੀ, ਫੇਰ ਕੀ ਬਣੂਗਾ?
ਨਾਲੇ ਥੋੜੇ ਪੁੱਠਾ ਮੁੜਾਂਗੇ ਅਸੀਂ, ਨਾਲੇ ਤਾਂ ਹੀ ਚੱਲਣਗੇ ਤੁਹਾਡੇ ਨਾਲੇ।
ਚੱਕਦੇ ਪਾਣੀ ਨਹੀਂ ਕਹਿੰਦੇ, ਮਾੜਾ ਹਿਸਾਬ ਨਾਲ ਚੱਕ ਲਿਆ। ਥੋੜਾ ਵੀ ਇਹ ਘਰ ਦੇ ਉਹਨੇ ਚੱਕ ਦੋ, ਘਰ ਦੇ ਨਹੀਂ ਐ ਥੋੜਾ ਹੁੰਦਾ ਹੈ ਵੀ ਘਰ ਚੱਬਾ ਦੂਏ ਨੂੰ ਸਾਰਾ ਮਾਰ ਦੋ।
ਠੀਕ ਹੈ ਜੀ।
ਪਹਿਲਾਂ ਜਿਹਨੇ ਘਰ ਜਾ ਕੇ ਦੇਖੋ, ਸਾਰੇ ਨੀਵੇਂ ਹੋਏ ਪਏ ਨੇ। ਆ ਸਾਡੇ ਕਹਿੰਦਾ ਆਹ ਉਹਨੇ ਦੇਖ ਲਓ ਕਿੰਨਾ, ਉਹ ਜਾ ਕੇ ਦੇਖੋ ਘਰ ਸਾਡੇ। ਓਏ ਇਹਨਾਂ ਨਾਲ ਕਿੱਥੇ ਲਾ ਦਾਂਗੇ ਪੈਸੇ ਪਹਿਲਾਂ 20 ਪਿੱਛੇ।
ਠੀਕ ਹੈ। ਠੀਕ ਹੈ ਜੀ, ਠੀਕ ਹੈ।
ਇਹ ਤਾਂ ਭੈਣ ਦਾ ਹੁਣ
ਸੋ ਸਾਰੀ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਸਾਰਾ ਕੁਝ, ਸਾਰੀਆਂ ਸਾਈਡਾਂ ਦੀਆਂ ਗਲੀਆਂ ਨੀਵੀਆਂ ਹੋ ਚੁੱਕੀਆਂ ਨੇ। ਬਸ ਮਤ ਦਿਖਾਤਾ ਜੀ ਸਾਰਾ ਇੱਥੋਂ। ਠੀਕ ਹੈ।
ਬੱਠਲ ਚੱਕਣ ਦੇ ਸੀ ਵਿੱਚੋਂ ਜੋ ਸਹਿਮਤੀ ਨਾ ਹੋਇਆ, ਸਾਰਾ ਬੇਟਾ ਸਹਿਮਤ ਹੈ। ਉਹ ਸਾਲੇ ਮੇਰੇ ਹੁੰਦੇ ਕੌਣ ਨੇ ਉਰੇ ਵਾਲੇ?
ਠੀਕ ਹੈ।
ਪੱਪੂ ਨੰਬਰਦਾਰ ਖੁਦ ਨੂੰ ਕਹਿੰਦੇ ਨੇ, ਉਹਦਾ ਘਰ ਨੀਵਾਂ ਹੋਇਆ, ਮੇਰਾ ਬਾਗਲ ਨੀਵਾਂ ਹੋਇਆ। ਬਾਗਲ ਜਾ ਕੇ ਦੇਖ ਲਓ, 12,000 ਦੀ ਭਰਤ ਪੈ ਗਈ।
ਨਾਲੇ ਅੱਜ ਤਾਂ ਸਰਪੰਚ ਨੂੰ ਕੀ ਗਿਆ, ਉੱਥੇ ਤਾਂ ਦਿਖਿਆ ਨਹੀਂ 5 ਸਾਲਾਂ ਬਾਅਦ।
ਮੇਰਾ ਉਰਲਾ ਪਾਸਾ ਨਹੀਂ, ਮੈਂ ਉੱਥੇ ਫਰਸੂ ਚੱਕੂ ਮੈਂ।
ਜੀ ਰਾਜਵੀਰ, ਜਿਹੜੀ ਚਰਚਾ ਛਿੜੀ ਹੋਈ ਗਲੀ ਦੀ ਜੀ, ਉੱਚੀ ਨੀਵੀਂ ਦਾ ਰੌਲਾ ਕਾਫੀ ਪੈ ਰਿਹਾ ਉੱਥੇ, ਤੁਹਾਨੂੰ ਕੀ ਲੱਗਦਾ ਵੀ ਉੱਥੇ ਕੌਣ ਸਹੀ ਹੈ ਕੌਣ ਗਲਤ ਹੈ? ਤੁਹਾਡੇ ਤੇ ਵੀ ਇਲਜ਼ਾਮ ਲੱਗ ਰਹੇ ਨੇ ਵੀ ਸਰਪੰਚ ਕਰਾ ਰਿਹਾ ਸਾਰਾ ਕੁਝ, ਬਾਬਾ ਦੇ ਵਿੱਚ ਕਾਫੀ ਗੱਲਾਂ ਬਾਤਾਂ ਉੱਥੇ ਆਈਆਂ, ਤੇ ਕੀ ਕਹਿਣਾ ਚਾਹੁੰਦੇ ਤੁਸੀਂ ਉਹ ਗੱਲ ਬਾਰੇ?
ਹਰਿੰਦਰ ਜੀ, ਜਿਹੜੀ ਉਹ ਸੜਕ ਹੈ, ਅੰਦਰੂਨੀ ਸੜਕਾਂ ਦੀ ਰਿਪੇਅਰ ਵਾਸਤੇ ਤਕਰੀਬਨ ਸਾਨੂੰ 6-7 ਸਾਲ ਹੋ ਗਏ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਉਂਦਿਆਂ ਨੂੰ ਵੀ ਸਾਡੇ ਪਿੰਡ ਦੀਆਂ ਸੜਕਾਂ ਬਹੁਤ ਡੂੰਘੀਆਂ ਹੋ ਗਈਆਂ, ਪਾਣੀ ਖੜ੍ਹਦਾ, ਉਹਨਾਂ ਦੀ ਰਿਪੇਅਰ ਕੀਤੀ ਜਾਵੇ। ਰਿਪੇਅਰ ਆ ਗਈ, ਜਿਹੜੀ ਮਿੱਟੀ ਹੈ ਸੜਕਾਂ 'ਤੇ ਉਹ ਲੋਕਾਂ ਨੇ ਪਾਉਣੀ ਹੈ। ਅਸੀਂ ਲੋਕਾਂ ਨੂੰ ਕਿਹਾ ਵੀ ਲੈਵਲ ਮੁਤਾਬਕ ਮਿੱਟੀ ਪਾ ਲਓ, ਕਿਸੇ ਦਾ ਨਜਾਇਜ਼ ਨੁਕਸਾਨ ਨਾ ਹੋਵੇ। ਜਿਹੜੇ ਨੀਵੇਂ ਘਰ ਵਾਲੇ ਨੇ ਉਹ ਕਹਿੰਦੇ ਨੇ ਨੀਵੀਂ ਰਹਿ ਜੇ, ਜਿਹੜੇ ਉੱਚੇ ਵਾਲੇ ਨੇ ਕਹਿੰਦੇ ਨੇ ਉੱਚੀ ਹੋ ਜੇ। ਅਸੀਂ ਕਿਹਾ ਵੀ ਨਹੀਂ, ਲੈਵਲ 'ਤੇ ਕਰ ਲਓ। ਕੁਛ ਘਰਾਂ ਨੇ, 4-5 ਘਰਾਂ ਨੇ ਜਿਹੜੇ ਕਾਫੀ ਜ਼ਿਆਦਾ ਉੱਚੇ ਨੇ, ਉਹਨਾਂ ਨੇ 4-4 ਫੁੱਟ ਮਿੱਟੀ ਪਾਤੀ, ਜਿਹਦੇ ਨਾਲ ਨੇੜੇ ਦੇ ਗਰੀਬ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਅਸੀਂ ਉਸ ਗੱਲ ਦਾ ਇਤਰਾਜ਼ ਕੀਤਾ, ਅੱਜ ਐਕਸੀਅਨ ਸਾਹਿਬ ਨੂੰ ਵੀ ਬੁਲਾਇਆ ਵੀ ਮੌਕਾ ਦੇਖ ਕੇ ਲੈਵਲ ਮੁਤਾਬਕ ਸੜਕਾਂ ਬਣਾਓ, ਨਹੀਂ ਤਾਂ ਫਿਰ ਉਦੋਂ ਅੱਗੇ ਜਿਹੜੀ ਸੜਕ ਅੱਗੇ ਉਸੇ ਲੈਵਲ 'ਤੇ ਆਊਗੀ ਤਾਂ ਅੱਧਾ ਪਿੰਡ ਡੂੰਘਾ ਹੋ ਜਾਊਗਾ।
ਜਿਹੜੀ ਅਗਲੇ ਪਾਸੇ ਆਪਾਂ ਦੇਖਿਆ ਭਾਈ ਮੂਲ ਚੰਦ ਸਾਹਿਬ ਕੋਲੇ ਦੋਨੇ ਸਾਈਡਾਂ ਨੀਵੀਆਂ ਹੋ ਗਈਆਂ, ਉੱਥੇ ਵੀ ਮਤਲਬ ਪਾਣੀ ਖੜਨ ਦੇ ਅਸਾਰ ਅੱਗੇ ਬਣਨਗੇ ਜਦੋਂ ਬਾਰਿਸ਼ ਆਊਗੀ।
ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਕੀ ਲੱਗਦਾ ਵੀ ਉਹ ਸਹੀ ਆ ਉੱਥੇ?
ਕਮੇਟੀ ਨੇ 2 ਸਾਲ ਲਾ ਕੇ, 1.5 ਸਾਲ ਲਾ ਕੇ ਬਾਬਾ ਭਾਈ ਮੂਲ ਚੰਦ ਦੀ ਸਮਾਧ ਦਾ ਸਾਰਾ ਕੰਮ ਉੱਚਾ ਕੀਤਾ, 25 ਲੱਖ ਰੁਪਏ ਦੇ ਕਰੀਬ ਉਹਨਾਂ ਨੇ ਖਰਚ ਕੀਤਾ। ਜਿਹੜਾ ਅੱਜ ਫੇਰ ਜੇ ਉਸੇ ਲੈਵਲ 'ਤੇ ਸੜਕਾਂ ਬਣ ਗਈਆਂ ਤਾਂ ਉਹ ਡੂੰਘਾ ਹੋ ਜਾਊਗਾ ਸਾਰਾ ਪਾਣੀ ਆ ਕੇ ਉੱਥੇ। ਧਿਆਨ 'ਚ ਲਿਆਉਂਦੇ ਰਹੇ ਮਹਿਕਮੇ ਦੇ ਤੇ ਠੇਕੇਦਾਰ ਸਾਹਿਬਾਨ ਦੇ, ਪਰ ਨਹੀਂ ਸੁਣੀ ਗਈ।
ਨਹੀਂ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਬੰਦਿਆਂ ਦਾ ਨਾਮ ਵੀ ਆ ਰਿਹਾ, ਕਹਿੰਦੇ ਵੀ ਆਮ ਆਦਮੀ ਪਾਰਟੀ ਦੇ ਇਹ ਕੁਛ ਕੁ ਬੰਦੇ ਕਰਾ ਰਹੇ ਨੇ, ਉਹਦਾ ਨਾਮ ਵੀ ਵਿੱਚ ਬੰਦੇ ਲੈ ਰਹੇ ਸੀ।
ਚਲੋ ਜੀ, ਆਪਾਂ ਉਹਦੇ ਬਾਰੇ ਕੁਝ ਨਹੀਂ ਹਰਿੰਦਰ ਕਹਿ ਸਕਦੇ ਵੀ ਕੌਣ ਕਰਾ ਰਿਹਾ, ਪਰ ਮਹਿਕਮੇ ਨੂੰ ਤੇ ਠੇਕੇਦਾਰ ਨੂੰ ਇਹ ਜ਼ਰੂਰ ਧਿਆਨ ਰੱਖਣਾ ਚਾਹੀਦਾ ਵੀ ਜਿਹੜੀਆਂ ਉਹ ਸੜਕਾਂ ਨੇ ਉਹ ਲੈਵਲ ਅਨੁਸਾਰ ਹੋਣ, ਕਿਸੇ ਦਾ ਨਜਾਇਜ਼ ਨੁਕਸਾਨ ਨਾ ਹੋਵੇ।
ਤੁਹਾਨੂੰ ਕੀ ਲੱਗਦਾ ਵੀ ਜਿਹੜੇ ਨੀਵੇਂ ਘਰ ਹੋਣਗੇ ਉਹਨਾਂ ਦਾ ਕੀ ਹਾਲ ਹੋਊਗਾ? ਵਿੱਚ ਕਹਿ ਰਹੇ ਸਾਡੇ ਵੀ ਕੜੀ ਵਾਲਿਆਂ ਨੇ ਘਰ ਸਾਡੇ ਪਾਏ ਹੋਏ ਟੁੱਟੇ ਹੋਏ ਨੇ।
ਬਿਲਕੁਲ, ਘਰ ਇਕੱਲੇ ਘਰ ਨਹੀਂ, ਆਬਾਦੀਆਂ ਨੇ ਜਿਹੜੀਆਂ 3-4 ਗਲੀਆਂ ਡੂੰਘੀਆਂ ਹੋ ਗਈਆਂ। ਜੇ ਉਸੇ ਲੈਵਲ ਤੇ ਅੱਗੇ ਆਉਂਦੀ ਹੈ ਤਾਂ ਤਕਰੀਬਨ ਅੱਧਾ ਵਿਹੜਾ ਡੂੰਘਾ ਹੋ ਜਾਊਗਾ, ਉਹ ਗਰੀਬ ਲੋਕਾਂ ਦਾ ਬਹੁਤ ਭਾਰੀ ਨੁਕਸਾਨ ਹੋਊਗਾ।
ਠੀਕ ਹੈ ਜੀ। ਉਹ ਵਿੱਚ ਇਹ ਵੀ ਕਹਿ ਰਹੇ ਸੀ, ਕਹਿੰਦੇ ਵੀ ਇਹ ਬਾਬਾ ਸਿੰਘ ਕਰਾ ਰਿਹਾ ਸਾਰਾ ਕੁਝ ਜਿਹੜਾ ਕੁਝ ਕਰਾ ਰਿਹਾ।
ਨਹੀਂ, ਆਪਣਾ ਉਹਦੇ ਨਾਲ ਕੀ ਲਿੰਕ ਆ, ਤਾਂ ਮਹਿਕਮਾ PWD।
ਉਹ ਕਹਿੰਦੇ ਵੀ ਜਿਹੜੇ ਬੰਦਿਆਂ ਨੂੰ ਚੱਕਿਆ ਜਾ ਰਿਹਾ ਹੈਗਾ, ਵੀ ਜਿਹੜੇ ਰੌਲਾ ਪਾ ਰਹੇ ਨੇ ਅੱਗੇ ਆ ਕੇ ਵੀ ਗਲੀ ਉੱਚੀ ਚੱਕੀ ਜਾ ਰਹੀ ਹੈ, ਕਹਿੰਦੇ ਉਹ ਬਾਬਾ ਕਰਾ ਰਿਹਾ ਸਰ।
ਨਹੀਂ ਨਹੀਂ, ਬਾਬਾ ਇੱਕ ਨੂੰ ਚੱਕ ਦੂ, ਦੋ ਨੂੰ ਚੱਕ ਦੂ, ਉਹ ਤਾਂ ਅੱਧਾ ਪਿੰਡ ਖੜਾ ਇੱਥੇ।
ਠੀਕ ਹੈ।
ਇਸ ਗੱਲ ਦੇ ਵਿਰੋਧ 'ਚ ਵੀ ਜ਼ਿਆਦਾ ਉੱਚੀਆਂ ਬਣ ਰਹੀਆਂ ਨੇ, ਉਹਦੇ ਹੱਕ 'ਚ ਤਾਂ ਸਿਰਫ ਚਾਰੇ ਘਰ ਨੇ ਜਿਹੜੇ ਜ਼ਿਆਦਾ ਉੱਚੇ ਨੇ, ਪਰ ਇਹ ਥੋੜ੍ਹਾ ਜੇ ਮੇਰਾ ਘਰ ਉੱਚਾ ਹੈ, ਮੇਰਾ ਤਾਂ ਆਪਦਾ ਵੀ ਉੱਚਾ ਹੈ, ਪਰ ਇਹ ਥੋੜ੍ਹਾ ਵੀ ਮੈਂ ਨਾਲ ਵਾਲੇ ਘਰਾਂ ਨੂੰ ਮਾਰਦਾ ਜਾਂ ਡੋਬਦਾ, ਇਹ ਤਾਂ ਕਿਤੇ ਨਹੀਂ ਨਾ ਲਿਖਿਆ।
ਤੁਹਾਨੂੰ ਕੀ ਲੱਗਦਾ ਵੀ ਇਹਦੇ ਤੇ ਕੋਈ ਕਾਰਵਾਈ ਹੋਊਗੀ?
ਬਿਲਕੁਲ ਜੀ, ਇਹਨੂੰ ਅਸੀਂ ਤਾਂ ਅੱਜ ਵੀ ਐਕਸੀਅਨ ਸਾਹਿਬ ਆਏ ਤੇ ਅਸੀਂ ਬੇਨਤੀ ਕੀਤੀ ਸੀ ਵੀ ਇਹ ਚੋਂ 1 ਫੁੱਟ ਮਿੱਟੀ ਕੱਢ ਕੇ 1 ਫੁੱਟ ਨਾਲ ਸਾਰਾ ਲੈਵਲ ਬਣ ਜਾਊਗਾ ਇਹਨਾਂ ਦਾ, ਨਾਲੇ ਉਹ ਘਰ ਬਚ ਰਹਿਣਗੇ, ਨਾਲੇ ਸੜਕਾਂ ਉੱਚੀਆਂ ਹੋ ਜਾਣਗੀਆਂ, ਸਾਰਿਆਂ ਦਾ ਮਸਲਾ ਹੱਲ।
ਉਹਨਾਂ ਤੋਂ ਇਹ ਵੀ ਕਿਹਾ ਜਾ ਰਿਹਾ ਕਿ ਵੀ ਅਸੀਂ ਇੱਥੋਂ ਮਿੱਟੀ ਚੱਕਣ ਨਹੀਂ ਦੇਣੀ।
ਚਲੋ ਉਹਨਾਂ ਦਾ ਕੀ ਵਿਊ ਹੈ ਉਹ ਮਹਿਕਮੇ ਨੇ ਦੇਖਣਾ, ਉਹ ਮਹਿਕਮਾ ਆਪਦੇ ਤੌਰ ਤੇ ਕੀ ਕਾਰਵਾਈ ਕਰਦਾ।
ਠੀਕ ਹੈ ਜੀ,
ਧੰਨਵਾਦ ਜੀ।